ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਾਣੀ ਦਾ ਬਲਰਾਜ ਸਿੰਘ ਬੋਲਦਾ, ਆਮ ਪਾਰਟੀ ਦਾ ਵਰਕਰ ਹਾਂ ਮੈਂ ਵੀ। ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਸਾਡੇ ਨਾਲ ਟੌਂਗ ਨੇ ਪੈਸਾ ਕੀਤਾ, ਰੁਪਈਏ ਵਾਲੇ ਗਾੜੀ ਕਰਤੇ ਆ। ਚਲੋ ਉਹ ਗੱਲ ਛੱਡੋ, ਹੁਣ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਨਸ਼ੇ ਤੇ ਕਰਾਉਣ ਡੇ ਜੇ ਬੰਦ, ਤੇ ਥੋੜ੍ਹਾ ਸਾਡੇ ਬਾਬੇ ਕਾਲੇ ਵਾਲੇ ਹਲਕੇ ਵੱਲ ਵੀ ਧਿਆਨ ਮਾਰਿਓ। ਇੱਧਰ ਦੋਵਾਂ ਕਿੱਲਿਆਂ 'ਚ ਕੋਠੀਆਂ ਪੈਣ ਡੀਆਂ, ਨੌ ਨੌ ਦਸ ਦਸ ਕਰੋੜ ਰੁਪਈਆ ਕੋਠੀ 'ਤੇ ਲੱਗ ਰਿਹਾ। ਕਿੱਥੋਂ ਲੱਗ ਰਿਹਾ? ਇਹ ਚੀਜ਼ ਦਾ ਸੋਚਣ ਵਾਲੀ ਗੱਲ ਮਾਨ ਸਾਹਿਬ। ਚਿੱਟੇ ਤੋਂ ਨਾਲ ਜਿਹੜੇ ਗੁੰਡੇ ਰੱਖੇ ਆ, ਜਿਹੜੇ ਮੇਰੇ ਅੱਗੇ ਬੋਲਦਾ ਉਹਨੂੰ ਧਮਕੀਆਂ ਦੇਣ ਲਈ। ਦੋ ਕਿੱਲੇ ਕੋਠੀ ਲੈ ਕੇ ਮਾਈਨਿੰਗ ਇੱਕ ਨੰਬਰ 'ਤੇ, ਚਿੱਟਾ ਇੱਕ ਨੰਬਰ 'ਤੇ, ਰਿਸ਼ਵਤਖੋਰੀ ਇੱਕ ਨੰਬਰ 'ਤੇ ਬਾਬਾ ਕਾਲੇ ਹਲਕੇ 'ਚ। ਅਫਸਰਾਂ ਦੀ, ਮੁਲਾਜ਼ਮਾਂ ਦੀ ਨਹੀਂ ਆਪਾਂ ਕਹਿੰਦੇ, ਜਦੋਂ ਇਹ ਮਹੀਨੇ ਮੰਗਦਾ, ਦਿਹਾੜੀਆਂ ਮੰਗਦਾ ਉਹਨਾਂ ਕੋਲ, ਤੇ ਉਹਨਾਂ ਨੇ ਤਾਂ ਭਾਊ ਤਨਖਾਹਾਂ ਥੋੜ੍ਹੀ ਦੇਣੇ ਆ, ਉਹਨਾਂ ਨੇ ਸਾਡੇ ਵਰਗੇ ਤਾਂ ਗਲ ਵੜ ਦੇਣੇ ਆ। ਤੇ ਮਾਨ ਸਾਹਿਬ ਥੋੜ੍ਹਾ ਸੋਚੋ ਸਾਡੇ ਬਾਬਾ ਕਾਲੇ ਹਲਕੇ ਦਾ। ਮੈਂ ਵੀ ਅੱਠ ਸਾਲ ਮਿਹਨਤ ਕੀਤੀ ਸੀ ਅਤੇ ਚਿੱਟਾ ਇੱਕ ਨੰਬਰ 'ਤੇ ਵਿਕਣ ਡਿਆ, ਮਾਈਨਿੰਗ ਇੱਕ ਨੰਬਰ 'ਤੇ ਹੋਣ ਡਈ ਆ। ਕੌਣ ਕਰਾਉਣ ਡਿਆ? ਦਲਬੀਰ ਸਿੰਘ ਟੌਂਗ ਨਾਲ ਜਿਹੜੇ ਰੱਖੇ ਆ। ਦੋਵਾਂ ਦੋਵਾਂ ਕਿੱਲਿਆਂ ਜਿਹੜੀਆਂ ਪਚਾਸੀ ਲੱਖ ਦੇ ਹਿਸਾਬ ਨਾਲ ਕਿੱਲਾ ਲੈ ਕੇ ਕੋਠੀਆਂ ਪੈ ਰਹੀਆਂ, ਵੀਹ ਵੀਹ ਮਰਲੇ ਪ ਸਾਹਮਣੇ ਥਾਂ ਵਾਲੇ ਜਾਣ ਡਏ ਆ। ਪਟਵਾਰੀ ਜਾਂ ਕੋਈ ਦੱਸ ਦੇ, ਉਹਦੇ ਵੀ ਆਪਾਂ ਥੋੜ੍ਹੇ ਦਿਨਾਂ 'ਚ ਕਰਾਂਗੇ। ਅਤੇ ਵੀਹ ਮਰਲੇ ਥਾਂ ਸ਼ਾਮਲਾਟ ਥਾਂ ਜਿਹੜਾ ਨਾਲ ਲਪੇਟਿਆ ਗਿਆ। ਟੌਂਗ ਸਾਹਿਬ ਨੂੰ ਕਹਿੰਦਾ ਮੈਂ ਝੂਠ ਬੋਲਦਾ ਨਾ, ਆਪਣੇ ਲਾਗੇ ਬਹਾ ਕੇ ਗੁਰਦੁਆਰੇ ਨੂੰ ਮੈਂ ਕਹਿੰਦਾ ਆਪਣੇ ਲਾਗੇ ਬਣਾ ਕੇ ਬਹਾ ਕੇ ਮੁੰਡੇ ਨੂੰ ਉਹਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹਦੇ ਕਿ ਝੂਠ ਬੋਲਣ ਡਿਆ ਮੈਂ। ਕਿੱਥੋਂ ਆ ਗਿਆ ਰੁਪਈਆ ਕੋਈ ਇੰਨਾ? ਚੱਲ ਜੇ ਤਿੰਨ ਸਾਢੇ ਤਿੰਨ ਸਾਲ ਹੀ ਹੋਏ ਸਰਕਾਰ ਬਣੀ ਨੂੰ, ਐਮ ਐਲ ਏ ਦੀ ਪਚਾਸੀ ਨਹੀਂ ਅੱਸੀ ਪਚਾਸੀ ਹਜ਼ਾਰ ਤਨਖਾਹ ਵਾ, ਕਿੱਥੋਂ ਆ ਰਹੇ ਪੈਸੇ? ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਸੋਚੋ ਸਾਡੇ ਬਾਬਾ ਹਲਕੇ ਦਾ ਜੀ, ਮੇਰੇ ਅੱਜ ਇਲੈਕਸ਼ਨ ਕਰਾ ਲਓ, ਅੱਜ ਇਹਦੀ ਜ਼ਮਾਨਤ ਜ਼ਬਤ ਹੁੰਦੀ ਆ। ਠੀਕ ਆ ਜੀ, ਤੇ ਕੋਈ ਸੋਚੋ ਮੇਰੇ ਮਾਨ ਸਾਹਿਬ ਸਾਡੇ ਬਾਬਾ ਕਾਲੇ ਹਲਕੇ ਦਾ। ਇਹ ਚੋਰ ਨੇ ਤੇ ਤਗੜਾ ਕੇ ਲੁੱਟਣ ਡਿਆ, ਮਾਈਨਿੰਗ ਇੱਕ ਨੰਬਰ 'ਤੇ, ਚਿੱਟਾ ਇੱਕ ਨੰਬਰ 'ਤੇ, ਰਿਸ਼ਵਤਖੋਰੀ ਇੱਕ ਨੰਬਰ 'ਤੇ। ਜਿਹੜਾ ਮੇਰੇ ਅੱਗੇ ਬੋਲਦਾ ਉਹਨੂੰ ਧਮਕੀਆਂ ਦਵਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਆਪਾਂ ਸੋਚਦੇ ਹਾਂ ਕਿ ਨਸ਼ੇ ਜਿਹੜਾ ਅਸੀਂ ਆਪ ਵੀ ਕਹਿੰਦੇ ਬੰਦ ਹੋਣੇ ਚਾਹੀਦੇ, ਹਰ ਕਿਸੇ ਧੀ ਪੁੱਤ ਬਚਣਾ ਚਾਹੀਦਾ। ਠੀਕ ਹੈ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਲੋਕਾਂ ਦਾ ਤੇ ਜਿਹੜੇ ਛੋਟੇ ਮੋਟੇ ਬਲੈਕਰ ਉਹਨਾਂ ਦੇ ਤਾਂ ਆਪਾਂ ਘੱਟ ਹੋਣ ਡਏ ਹਾਂ, ਤੇ ਜਿਨ੍ਹਾਂ ਦੀ ਦੋਨਾਂ ਕਿੱਲਿਆਂ 'ਚ ਕੋਠੀਆਂ ਪੈਣ ਡਈਆਂ ਚਿੱਟਾ ਵੇਚ ਕੇ ਵਿਕਾ ਕੇ ਮਾਈਨਿੰਗ ਕਰਕੇ, ਉਹਨਾਂ ਦਾ ਕੀ ਕਰਨਾ ਜੇ? ਇਹਦੇ ਬਾਰੇ ਥੋੜ੍ਹਾ ਚਾਨਣਾ ਪਾਇਓ ਕਿਤੇ ਸਾਡਾ ਗਰੀਬ ਦੀ ਵੀ। ਮੈਂ ਵੀ ਆਮ ਪਾਰਟੀ ਦਾ ਵਰਕਰ, ਤੁਹਾਡਾ ਭਮੱਕੜ ਹਾਂ ਮੈਂ ਵੀ। ਇਹ ਚੀਜ਼ ਦੀ ਕਰਿਓ ਮਾੜਾ ਜਿਹਾ ਸੋਚਿਓ ਮਾੜਾ ਜਿਹਾ ਕਿ ਮਤਲਬ ਤਿੰਨਾਂ ਸਾਲਾਂ 'ਚ ਕਿੱਥੋਂ ਇੰਨਾ ਰੁਪਈਆ ਆ ਗਿਆ? ਪਚਾਸੀ ਲੱਖ ਨੂੰ ਕਿੱਲਾ ਲੈ ਕੇ ਤੇ ਦਸ ਨੌ ਤੋਂ ਦਸ ਕਰੋੜ ਕੋਠੀ 'ਤੇ ਲੱਗ ਰਿਹਾ। ਟਿੱਪਰ ਪੈ ਗਏ, ਟਰੈਕਟਰ ਪੈ ਗਏ, ਕਈ ਕੁ ਹੋ ਗਿਆ, ਕਿੱਥੋਂ ਹੋ ਜਾਂਦਾ?
ਇਹਦੀ ਵੀ ਢਾਓ ਕੋਠੀ ਜਿਹੜੀ ਬਣ ਰਹੀ ਆ ਚਿੱਟਾ ਵਿਕਾ ਵਿਕਾ ਕੇ। ਮਾਨ ਸਾਹਿਬ, ਤੁਹਾਡੇ ਕੋਲ ਹੱਥ ਜੋੜ ਕੇ ਬੇਨਤੀ ਹੈ, ਸੋਚਿਓ ਥੋੜ੍ਹਾ ਬਾਬਾ ਹਲਕੇ 'ਚ। ਕੇਜਰੀਵਾਲ ਸਾਹਿਬ, ਇਹ ਜਿੱਦਾਂ ਦਿੱਲੀ 'ਚ ਹਾਰ ਹੋਈ, ਇੱਥੇ ਪੰਜਾਬ 'ਚ ਹੋਣੀ ਹੈ ਤੇ ਹੋਣੀ ਹੈ ਇੱਕ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਬੜੀ ਮਿਹਨਤ ਕੀਤੀ ਹੈ ਅਸੀਂ ਵੀ, ਸਾਨੂੰ ਪਰ ਮਿਹਨਤ ਦਾ ਮੁੱਲ ਧਮਕੀਆਂ ਤੇ ਕਈ ਕੁਝ ਮਿਲ ਰਿਹਾ। ਸੋਚੋ ਥੋੜ੍ਹਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਾਣੀਆਂ ਤੋਂ ਬਲਰਾਜ ਸਿੰਘ ਬੋਲਦਾ ਜੀ। ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਕੱਲ੍ਹ ਦੀ ਵੀਡੀਓ ਪਾਈ ਆ ਤੇ ਗੁੰਡਿਆਂ ਕੋ ਆਪਣਿਆਂ ਕੋ ਜਿਹੜੇ ਦੁੱਕੀ ਦਾ ਬੰਦਾ ਉਹ ਜੇ ਕੋਈ ਧਮਕੀਆਂ ਦਵਾਉਣ ਡਿਆ ਟੌਂਗ ਬਾਬਾ ਵਾਲੇ ਹਲਕੇ ਵਾਲਾ। ਮੈਂ ਕੋਈ ਝੂਠ ਥੋੜ੍ਹੀ ਬੋਲਿਆ। ਮਤਲਬ ਛੱਤੀ ਸੈਂਤੀ ਮਹੀਨਿਆਂ ਦੇ ਵਿੱਚ ਪਚਾਸੀ ਲੱਖ ਨੂੰ ਕਿੱਲਾ ਦੋ ਕਿੱਲੇ ਲੈ ਕੇ ਦਸ ਕਰੋੜ ਰੁਪਈਆ ਕੋਠੀ ਤੇ ਲੱਗ ਰਿਹਾ। ਮਤਲਬ ਲਾ ਲਓ ਲੱਖ ਰੁਪਏ ਐਮ ਐਲ ਏ ਦੀ ਤਨਖਾਹ ਹੋਵੇ ਤੇ ਲਾ ਲਓ ਉਹ 'ਚ ਖਰਚਾ ਵੀ ਕੀਤਾ ਹੋਊ, ਚਲੋ ਆਪਾਂ ਖਰਚਾ ਲਾ ਲਓ ਕੱਢਦੇ ਨਹੀਂ, ਫਿਰ ਵੀ ਉਹ ਤੋਂ ਜ਼ਿਆਦਾ ਨੇ ਘੜੀਆਂ ਬਣਾਈਆਂ ਲੱਗਦੇ ਪੰਜਾਹ ਪਚਵੰਜਾ ਤੇ ਘੜੀਆਂ ਜਿਹੜੀ ਲੱਖ ਲੱਖ ਸਵਾ ਸਵਾ ਲੱਖ ਵਾਲੀਆਂ ਘੜੀਆਂ। ਠੀਕ ਹੈ ਜੀ। ਚਲੋ ਮੈਂ ਇਹ ਇਹ ਵੀ ਨਹੀਂ ਝੂਠ ਬੋਲਿਆ ਹੈ ਕਿ ਮਤਲਬ ਨੇ ਸ਼ਾਮਲਾਟ ਥਾਂ ਨਾਲ ਵੀ ਇੱਕ ਨਾਲ ਵੀਹ ਮਰਲੇ ਜਿਹੜੇ ਆ ਨਾਲ ਉਹ ਵਲੇਟੇ ਆ ਧੱਕੇ ਨਾਲ, ਜਿਹੜੇ ਬੱਸ ਅੱਡੇ ਦਾ ਥਾਂ ਵਾ ਫੇਰੂਮਾਨ ਦਾ। ਠੀਕ ਹੈ ਜੀ। ਕਿਸੇ ਬੰਦੇ ਝੂਠ ਆ ਤੇ ਉਹਨੂੰ ਕਹੇ ਆਪਣਾ ਮੁੰਡਾ ਲਾਗੇ ਭਾਗੇ ਥਾਪੀ ਦੇ ਕੇ ਉਹਨੂੰ ਕਹਦੇ ਕਿ ਮੈਂ ਬਲਰਾਜ ਝੂਠ ਬੋਲਦਾ, ਤੇ ਜੋ ਕਹੂ ਮੈਂ ਮਨਜ਼ੂਰ ਆ ਮੈਨੂੰ। ਰਹੀ ਗੱਲ ਦੂਜੀ, ਜਿਹੜਾ ਫਲੈਰੀ ਵਾਲਾ ਮੰਨਣ ਟੈਂਪੂ, ਟੈਂਪੂ ਭਰਾ ਮੇਰਾ, ਟੈਂਪੂਆਂ ਦੀ ਰੈਲੀ ਹੋਣੀ ਸਤਾਈ ਤਰੀਕ ਨੂੰ, ਉੱਥੇ ਚੱਲ ਜੀ, ਐਵੇਂ ਕਿਤੇ ਮੇਰੇ ਕੋਲ ਕੁੱਟ ਕੱਟ ਨਾ ਖਾਈ, ਠੀਕ ਹੈ ਨਾ। ਤੇ ਤੂੰ ਬੜੀਆਂ ਧਮਕੀਆਂ ਰਾਤੀ ਦਿੱਤੀਆਂ ਮੈਨੂੰ, ਤੇਰੇ ਮੈਂ ਨਿਆਣੇ ਚੁਕਾ ਦੂੰਗਾ, ਤੈਨੂੰ ਮਰਵਾ ਦੂੰਗਾ, ਅੱਗੇ ਤੈਨੂੰ ਬਖਸ਼ਤਾ ਵਾ, ਫਲਾਣਾ ਕਰਤਾ ਵਾ, ਢਿਕਾਣਾ ਕਰਤਾ। ਮੈਂ ਤੇਰੇ ਕੋਲ ਨਹੀਂ ਡਰਦਾ ਡਰਦਾ, ਠੀਕ ਹੈ ਨਾ। ਟੌਂਗ ਸਾਹਿਬ, ਇਹੋ ਜਿਹਾ ਆਪਣੇ ਆਪ ਦੱਲਿਆਂ ਨੂੰ ਨੱਥ ਪਾਓ ਥੋੜ੍ਹੀ ਜਿਹੀ। ਮੈਂ ਸੱਚ ਬੋਲਦਾ ਤੇ ਸੱਚ ਬੋਲਦੇ ਹੀ ਰਹਿਣਾ। ਤੁਸੀਂ ਮੈਨਿੰਗ ਨਹੀਂ ਕਰਦੇ ਤੇ ਤਾਂ ਦੱਸੋ, ਸਹੁੰ ਖਾ ਲਾ। ਤੂੰ ਚਿੱਟਾ ਨਹੀਂ ਵਿਕਾਉਂਦਾ, ਸਹੁੰ ਖਾ ਲਾ। ਤੂੰ ਜਿੰਨੇ ਹੋਟਲ ਚੱਲਦੇ ਨਹੀਂ ਮਹੀਨੇ ਲੈਂਦਾ ਤਾਂ ਸਹੁੰ ਖਾ ਲਾ। ਤੂੰ ਭੈਣ ਚੋ ਰਿਸ਼ਵਤਖੋਰੀ ਨਹੀਂ ਬਾਬਾ ਕਾਲੇ ਹਲਕੇ ਦੇ ਵਧਾਈ ਤੇ ਤਾਂ ਦੱਸ ਦੇ। ਇੱਕ ਵੀ ਗੱਲ ਤੋਂ ਮੈਂ ਮੈਂ ਝੂਠਾ ਨਾ ਦੱਸ, ਖਾ ਸਹੁੰ ਮੁੰਡੇ ਆਪਣੇ ਸਹੁੰ ਦੇ ਮੈਂ ਖਾਣਾ, ਗੱਲ ਕਰ। ਤੂੰ ਕਦੀ ਕਹਿੰਦਾ ਤੇਰੇ ਮੈਂ ਨਿਆਣੇ ਚੁਕਾ ਦੂੰਗਾ, ਕਦੀ ਕਹਿੰਦਾ ਮੈਂ ਤੈਨੂੰ ਮਰਵਾ ਦੂੰਗਾ। ਹੈਂ, ਮੈਂ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਕਮਿਸ਼ਨ ਸਾਹਿਬ ਅੰਮ੍ਰਿਤਸਰ ਵਾਲੇ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਨਿਆਣਿਆਂ ਨੂੰ ਕੁਛ ਹੁੰਦਾ ਵਾ, ਉਹਦਾ ਜ਼ਿੰਮੇ ਟੌਂਗ ਮੰਨਣ ਜਿਹੜੇ ਨਾਲ ਤੁਰੇ ਫਿਰਦੇ ਉਹ। ਠੀਕ ਹੈ ਜੀ। ਆਹ ਫਲੈਰੀ ਵਾਲਾ ਜਿਹੜਾ ਟੈਂਪੂ ਆ, ਰਾਤੀ ਫਰੀ ਦੀ ਦਾਰੂ ਸ਼ਰਾਬ ਪੀ ਕੇ ਤੇ ਮੈਨੂੰ ਧਮਕੀਆਂ ਦੇਣ ਡਿਆ ਸੀ। ਇਹਦੀਆਂ ਮੈਂ ਰਿਕਾਰਡਿੰਗਾਂ ਵੀ ਕੀਤੀਆਂ ਵਾ, ਰਿਕਾਰਡਿੰਗਾਂ ਕਢਾ ਕੇ ਮੈਂ ਉਹ ਮੀਡੀਆ 'ਤੇ ਚੜਾਉਣੀਆਂ। ਤੇ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਤੁਹਾਡਾ ਬਾਬਾ ਵਾਲੇ ਹਲਕੇ ਦਾ ਵੀ ਸੋਚੋ, ਨਾਲ ਇਹਨੇ ਪੂਰੇ ਗੁੰਡੇ ਰੱਖੇ ਆ ਤੇ ਜਿਹੜਾ ਮੇਰੇ ਕੋਲ ਬੋਲਦਾ ਉਹਨੂੰ ਧਮਕੀਆਂ ਦਵਾਉਂਦਾ ਪੂਰੇ ਜ਼ੋਰਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।